ਨਾਜ਼ਰੀਨ, ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ Punjabi Tribune ਦਾ ਨਵਾਂ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਹਾਜ਼ਰ ਹਾਂ। ਉਮੀਦ ਹੈ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਏਗਾ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਜੀ ਰਵਨੀਤ, ਖਤਾਂ ਦਾ ਸਿਲਸਿਲਾ ਸ਼ੁਰੂ ਕਰੀਏ?
ਜੀ ਬਿਲਕੁਲ। ਸਭ ਤੋਂ ਪਹਿਲਾਂ ਪੰਜਾਬੀ ਬੋਲੀ ਦੀ ਅਹਿਮੀਅਤ ਬਾਰੇ ਆਇਆ ਖੱਤ ਸਾਂਝਾ ਕਰਨਾ ਚਾਹਾਂਗੀ।
ਜੀ।
ਪਟਿਆਲਾ ਤੋਂ ਡਾਕਟਰ ਤਰਲੋਚਨ ਕੌਰ ਲਿਖਦੇ ਨੇ ਕਿ ਉਹਨਾਂ ਮੁੱਖ ਸਕੱਤਰ ਵੱਲੋਂ ਬਦਲੀਆਂ ਬਾਰੇ ਪੰਜਾਬੀ 'ਚ ਜਾਰੀ ਕੀਤੇ ਪੱਤਰ ਬਾਰੇ ਖਬਰ ਪੜ੍ਹੀ।
ਜੀ।
ਇਹ ਉਹਨਾਂ ਲਈ ਇੱਕ ਤਰ੍ਹਾਂ ਨਾਲ ਖੁਸ਼ਖਬਰ ਸੀ। ਉਹ ਲਿਖਦੇ ਨੇ ਕਿ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜ਼ਫਰ ਦੀ ਚਿੱਠੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੁਕਮ ਇਹ ਰੰਗ ਲਿਆਏ ਨੇ। ਦਰਅਸਲ ਪੰਜਾਬ ਦੇ ਸਾਰੇ ਸਰਕਾਰੀ ਵਿਭਾਗਾਂ ਵਿੱਚ ਸਾਰਾ ਕੰਮਕਾਜ ਪੰਜਾਬੀ ਵਿੱਚ ਕਰਨ ਲਈ ਕਾਨੂੰਨ ਬਣਿਆ ਕਈ ਦਹਾਕੇ ਬੀਤ ਚੁੱਕੇ ਨੇ, ਪਰ ਅਫਸਰਸ਼ਾਹੀ ਨੇ ਇਸ ਨੂੰ ਲਾਗੂ ਕਰਨ 'ਚ ਬਹੁਤੀ ਦਿਲਚਸਪੀ ਨਹੀਂ ਦਿਖਾਈ।
ਬਿਲਕੁਲ। ਸਰਕਾਰੀ ਪੱਧਰ ਤੇ ਪੰਜਾਬੀ ਭਾਸ਼ਾ ਦੀ ਵਰਤੋਂ ਲਾਜ਼ਮੀ ਬਣਾਉਣ ਲਈ ਸਾਲ ਉੱਨੀ ਸੌ ਸਤਾਹਠ ਵਿੱਚ ਪੰਜਾਬ ਸਰਕਾਰੀ ਭਾਸ਼ਾ ਕਾਨੂੰਨ ਬਣਾਇਆ ਗਿਆ, ਪਰ ਇਸ ਤੇ ਸਖਤੀ ਨਾਲ ਅਮਲ ਨਹੀਂ ਹੋਇਆ। ਤਰਲੋਚਨ ਕੌਰ ਹੋਰਾਂ ਦੀ ਇਹ ਟਿੱਪਣੀ ਬਿਲਕੁਲ ਸਹੀ ਹੈ ਕਿ ਇਸ ਕਦਮ ਨਾਲ ਹੋਰ ਲੋਕ ਵੀ ਦਫ਼ਤਰੀ ਪੱਧਰ ਤੇ ਮਾਂ ਬੋਲੀ ਵਿੱਚ ਕੰਮ ਕਰਨ ਲਈ ਉਤਸ਼ਾਹਿਤ ਹੋਣਗੇ। ਉਹਨਾਂ ਦਾ ਕਹਿਣਾ ਹੈ ਕਿ ਹੋਰ ਰਾਜ, ਖਾਸ ਕਰਕੇ ਦੱਖਣੀ ਸੂਬੇ, ਆਪਣੀ ਮਾਂ ਬੋਲੀ ਤੇ ਬਹੁਤ ਮਾਣ ਕਰਦੇ ਨੇ, ਪਰ ਅਸੀਂ ਪੰਜਾਬੀ ਲੋਕ ਇਸ ਪੱਖੋਂ ਬਹੁਤ ਅਵੇਸਲੇ ਹਾਂ। ਮੇਰਾ ਖਿਆਲ ਹੈ ਤੁਸੀਂ ਰਸੂਲ ਹਮਜ਼ਾਤੋਵ ਦੀ ਪੁਸਤਕ ਮੇਰਾ ਦਾਗਿਸਤਾਨ ਜ਼ਰੂਰ ਪੜ੍ਹੀ ਹੋਵੇਗੀ। ਦਾਗਿਸਤਾਨ ਦੀ ਬੋਲੀ ਅਸਲ 'ਚ ਅਵਾਰ ਹੈ ਤੇ ਉੱਥੋਂ ਦੇ ਲੋਕ ਆਪਣੀ ਮਾਂ ਬੋਲੀ ਤੇ ਬਹੁਤ ਮਾਣ ਕਰਦੇ ਨੇ। ਉਹਦੇ 'ਚ ਜ਼ਿਕਰ ਹੈ ਕਿਤਾਬ ਦੇ ਵਿੱਚ ਕਿ ਜੇ ਕਿਸੇ ਨੂੰ ਅਵਾਰ ਲੋਕਾਂ ਨੇ ਬਦਦੁਆ ਦੇਣੀ ਹੋਵੇ ਤਾਂ ਉਹ ਉਸ ਨੂੰ ਕਹਿੰਦੇ ਨੇ ਕਿ ਜਾ, ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਏ।
ਜੀ ਬਿਲਕੁਲ, ਮੈਨੂੰ ਇਸੇ ਕਿਤਾਬ 'ਚ ਪੜ੍ਹਿਆ ਇੱਕ ਹੋਰ ਰਿਵਾਜ ਵੀ ਯਾਦ ਆ ਰਿਹਾ ਹੈ।
ਜੀ।
ਉੱਥੇ ਇੱਕ ਰਿਵਾਜ ਹੈ ਕਿ ਜਦੋਂ ਕਿਸੇ ਦਾ ਕੋਈ ਆਪਣਾ ਜਹਾਨੋਂ ਤੁਰ ਜਾਏ ਤਾਂ ਉਹ ਔਰਤਾਂ ਘੁੰਡ ਕੱਢ ਕੇ ਰੋਣ ਲੱਗ ਜਾਂਦੀਆਂ ਨੇ।
ਜੀ।
ਤੇ ਇਸੇ ਤਰ੍ਹਾਂ ਕਿਸੇ ਔਰਤ ਦਾ ਪੁੱਤਰ ਪਰਦੇਸ ਗਿਆ ਤੇ ਉਸੇ ਪਿੰਡ ਦਾ ਕੋਈ ਹੋਰ ਬੰਦਾ ਪਰਦੇਸ ਜਾ ਕੇ ਮੁੜਿਆ ਤੇ ਉਸਨੂੰ ਕਿਹਾ ਕਿ ਤੇਰਾ ਪੁੱਤਰ ਮਿਲਿਆ ਸੀ।
ਜੀ।
ਮਾਂ ਨੇ ਪੁੱਛਿਆ, ਉਹ ਕਿਹੜੀ ਬੋਲੀ ਬੋਲਦਾ ਸੀ? ਕਹਿੰਦਾ ਫਲਾਣੇ ਦੇਸ਼ ਦੀ ਫਲਾਣੀ ਬੋਲੀ ਬੋਲਦਾ ਸੀ। ਉਹ ਅਵਾਰ ਭਾਸ਼ਾ ਨਹੀਂ ਸੀ ਬੋਲਦਾ?
ਹੂੰ ਹੂੰ।
ਬੰਦੇ ਨੇ ਕਿਹਾ ਨਹੀਂ। ਤਾਂ ਉਹ ਔਰਤ ਘੁੰਡ ਕੱਢ ਕੇ ਰੋਣ ਲੱਗ ਪਈ।
ਨਹੀਂ, ਬਿਲਕੁਲ, ਉਹਨੇ ਇਸ ਗੱਲ ਦਾ ਮਾਤਮ ਮਨਾਇਆ ਕਿ ਜਿਹੜਾ ਬੰਦਾ ਆਪਣੀ ਮਾਂ ਬੋਲੀ ਭੁੱਲ ਗਿਆ, ਹੈ ਨਾ, ਉਹ ਇੱਕ ਤਰੀਕੇ ਮਰਨ ਬਰਾਬਰ ਹੁੰਦਾ। ਉਹਦਾ ਸੀ ਕਿ ਜਿਹੜਾ ਬੰਦਾ ਆਪਣੀ ਮਾਂ ਬੋਲੀ ਭੁੱਲ ਗਿਆ, ਉਹ ਮੇਰਾ ਪੁੱਤ ਨਹੀਂ ਹੋ ਸਕਦਾ।
ਜੀ ਬਿਲਕੁਲ।
ਇਹ ਪੁਸਤਕ ਜਿਹੜੀ ਹੈ ਤੁਹਾਨੂੰ ਦੱਸਦੀ ਹੈ ਕਿ ਕਿਵੇਂ ਤੁਹਾਨੂੰ ਆਪਣੀ ਮਾਂ ਬੋਲੀ ਤੇ ਮਾਣ ਮਹਿਸੂਸ ਕਰਨਾ ਚਾਹੀਦਾ। ਹੋਰ ਬੋਲੀਆਂ ਬੋਲਣ 'ਚ ਕੋਈ ਗੁਰੇਜ਼ ਨਹੀਂ ਹੈ, ਜਿੰਨੀਆਂ ਬੋਲੀਆਂ ਤੁਹਾਨੂੰ ਆਉਣ ਉਹ ਚੰਗੀ ਗੱਲ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਆਪਣੀ ਮਾਂ ਬੋਲੀ ਭੁੱਲ ਜਾਈਏ, ਉਸ ਤੇ ਮਾਣ ਕਰਨਾ ਭੁੱਲ ਜਾਈਏ। ਮੇਰਾ ਖਿਆਲ ਹੈ ਸਾਡੇ ਬਹੁਤ ਸਾਰੇ ਦਰਸ਼ਕਾਂ ਨੇ ਇਹ ਕਿਤਾਬ ਪੜ੍ਹੀ ਹੋਏਗੀ, ਜਿਨ੍ਹਾਂ ਨੇ ਨਹੀਂ ਪੜ੍ਹੀ ਉਹਨਾਂ ਨੂੰ ਸਾਡਾ ਸੁਝਾਅ ਹੈ ਕਿ ਇਹ ਪੁਸਤਕ ਜ਼ਰੂਰ ਪੜ੍ਹੋ, ਰਸੂਲ ਹਮਜ਼ਾਤੋਵ ਦੀ ਮੇਰਾ ਦਾਗਿਸਤਾਨ।
ਅਗਲੀ ਚਿੱਠੀ ਬਠਿੰਡੇ ਤੋਂ ਸੁਖਦੇਵ ਸਿੰਘ ਭੁੱਲਰ ਦੀ ਹੈ। ਇਸ 'ਚ ਉਹ ਕਾਹਨ ਸਿੰਘ ਪੰਨੂ ਦੇ ਲੇਖ ਪਾਣੀ ਦਾ ਡਿੱਗਦਾ ਪੱਧਰ ਖਤਰੇ ਦੀ ਘੰਟੀ ਵਿੱਚ ਪ੍ਰਗਟਾਏ ਵਿਚਾਰ ਬਾਰੇ ਗੱਲ ਕਰਦੇ ਨੇ।
ਜੀ।
ਕਾਹਨ ਸਿੰਘ ਪੰਨੂ ਹੋਰਾਂ ਨੇ ਲਿਖਿਆ ਹੈ, ਪੰਜਾਬ ਵਿੱਚ ਘਟ ਰਹੇ ਪਾਣੀ ਦੇ ਪੱਧਰ ਦਾ ਕਾਰਨ ਝੋਨਾ ਹੈ।
ਰਵਨੀਤ, ਸੁਖਦੇਵ ਹੋਰਾਂ ਦਾ ਇਹ ਕਹਿਣਾ ਬਿਲਕੁਲ ਠੀਕ ਹੈ ਕਿ ਪਾਣੀ ਦਾ ਪੱਧਰ ਘਟਣ ਦਾ ਇੱਕ ਕਾਰਨ ਝੋਨਾ ਹੈ, ਪਰ ਦੂਸਰੀ ਗੱਲ ਇਹ ਵੀ ਹੈ, ਉਹ ਕਹਿੰਦੇ ਨੇ ਕਿ ਧਰਤੀ ਹੇਠੋਂ ਰੋਜ਼ਾਨਾ ਘਰਾਂ 'ਚ ਲੱਗੀਆਂ ਮੋਟਰਾਂ ਰਾਹੀਂ ਬੇਹਿਸਾਬਾ ਪਾਣੀ ਕੱਢਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਫੈਕਟਰੀਆਂ ਵਾਲੇ ਵੀ ਧਰਤੀ ਹੇਠੋਂ ਬੇਹਿਸਾਬਾ ਪਾਣੀ ਕੱਢ ਰਹੇ ਨੇ ਤੇ ਫਿਰ ਉਹ ਪਾਣੀ ਦੀ ਵਰਤੋਂ ਕਰਕੇ ਜਿਹੜਾ ਪਲੀਤ ਪਾਣੀ ਹੈ ਉਹ ਬਿਨਾਂ ਸੋਧਿਆਂ ਨਦੀਆਂ, ਨਾਲਿਆਂ ਤੇ ਦਰਿਆਵਾਂ 'ਚ ਸੁੱਟ ਰਹੇ ਨੇ ਤੇ ਇਸ ਤਰ੍ਹਾਂ ਪਾਣੀ ਦੇ ਸਾਫ਼ ਸਰੋਤਾਂ ਨੂੰ ਉਹ ਪਲੀਤ ਕਰ ਰਹੇ ਨੇ। ਸਾਡੇ ਵਾਤਾਵਰਣ ਵਿਭਾਗ ਦੀ ਇਹ ਵੱਡੀ ਜ਼ਿੰਮੇਵਾਰੀ ਹੈ ਕਿ ਉਹ ਇਸ ਪਾਸੇ ਧਿਆਨ ਦੇਣ ਅਤੇ ਇਸ ਅਮਲ ਨੂੰ ਰੁਕਵਾਉਣ ਵਿੱਚ ਸਖਤੀ ਨਾਲ ਕਾਰਵਾਈ ਕਰਨ।
ਸੁਖਦੇਵ ਸਿੰਘ ਹੋਰੀਂ ਇਹ ਫਿਕਰ ਵੀ ਜ਼ਾਹਿਰ ਕਰਦੇ ਨੇ ਕਿ ਜਿਵੇਂ ਅਸੀਂ ਪਾਣੀ ਨੂੰ ਵਿਅਰਥ ਗੁਆ ਰਹੇ ਹਾਂ, ਸਾਡੇ ਪੱਲੇ ਸਿਰਫ ਪਛਤਾਵਾ ਹੀ ਰਹਿ ਜਾਣਾ। ਪਾਣੀ ਨੂੰ ਬਚਾਉਣ ਲਈ ਕਿਸਾਨ ਵੀਰਾਂ ਨੂੰ ਵੀ ਸਹਿਯੋਗ ਦੇਣ ਦੀ ਲੋੜ ਹੈ। ਦਰਅਸਲ ਝੋਨਾ ਪੰਜਾਬ ਦੀ ਫਸਲ ਹੀ ਨਹੀਂ, ਖਿੱਤਿਆਂ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਮਾਲਵੇ ਦੀ ਉਦਾਹਰਨ ਦਿੱਤੀ ਜਾ ਸਕਦੀ ਹੈ। ਉੱਥੇ ਸਿਰਫ ਬਰਾਨੀ ਫਸਲਾਂ ਛੋਲੇ, ਸਰ੍ਹੋਂ, ਗੁਆਰਾ, ਬਾਜਰਾ, ਨਰਮਾ, ਕਮਾਹ, ਕਮਾਦ ਤੇ ਦਾਲਾਂ ਦੀ ਖੇਤੀ ਹੋ ਸਕਦੀ ਸੀ, ਪਰ ਅਣਗਹਿਲੀ ਵਰਤਦਿਆਂ ਟਿੱਬੇ ਪੱਧਰੇ ਕਰਕੇ ਉੱਥੇ ਵੀ ਝੋਨਾ ਲਾ ਦਿੱਤਾ ਗਿਆ। ਰੇਤਲੇ ਵਾਹਣ ਨੇ ਪਾਣੀ ਪੀਣਾ ਹੀ ਸੀ, ਧਰਤੀ ਦੀ ਕੁੱਖ ਖੁਸ਼ਕ ਹੋਣੀ ਸੀ।
ਪੰਨੂ ਹੋਰਾਂ ਨੇ ਲੇਖ 'ਚ ਇਸ ਤੱਥ ਦਾ ਵੀ ਜ਼ਿਕਰ ਕੀਤਾ ਕਿ ਅਸੀਂ ਇੱਕ ਕਿਲੋ ਚੌਲ ਉਗਾਉਣ ਦੇ ਲਈ ਚਾਰ ਹਜ਼ਾਰ ਲੀਟਰ ਪਾਣੀ ਦੀ ਵਰਤੋਂ ਕਰਦੇ ਹਾਂ। ਇੱਕ ਉਹਨਾਂ ਨੇ ਇਸ ਗੱਲ ਵੱਲ ਵੀ ਧਿਆਨ ਦਿਵਾਇਆ ਕਿ ਜੇਕਰ ਅਸੀਂ ਇਸੇ ਰਫ਼ਤਾਰ ਨਾਲ ਧਰਤੀ ਹੇਠਲੇ ਪਾਣੀ ਦੀ ਵਰਤੋਂ ਕਰਦੇ ਰਹੇ ਤਾਂ ਚੌਦਾਂ ਕੁ ਸਾਲਾਂ ਦੇ ਵਿੱਚ ਵਿੱਚ ਅਸੀਂ ਧਰਤੀ ਹੇਠਲਾ ਜਿਹੜਾ ਪਾਣੀ ਹੈ ਉਹ ਮੁਕਾ ਲਵਾਂਗੇ। ਇਹ ਠੀਕ ਹੈ ਕਿ ਝੋਨਾ ਜਿਹੜਾ ਹੈ ਕਿਸਾਨਾਂ ਨੂੰ ਪੈਸੇ ਤਾਂ ਦੇ ਜਾਂਦਾ ਹੈ, ਪਰ ਇਹ ਨਾ ਹੋਵੇ ਕਿ ਇਸ ਤਰ੍ਹਾਂ ਕਰਦਿਆਂ ਕਰਦਿਆਂ ਅਸੀਂ ਆਪਣੀ ਧਰਤੀ ਹੀ ਬੰਜਰ ਬਣਾ ਲਈਏ।
ਬਿਲਕੁਲ, ਝੋਨਾ ਸਿਰਫ ਉੱਥੇ ਹੀ ਲਾਉਣਾ ਚਾਹੀਦਾ ਹੈ ਜਿੱਥੇ ਦਰਿਆਵਾਂ ਤੇ ਨਹਿਰਾਂ ਦਾ ਵਾਧੂ ਪਾਣੀ ਹੋਵੇ ਜਾਂ ਫਿਰ ਧਰਤੀ ਸੇਮ ਵਾਲੀ ਹੋਵੇ। ਪਾਣੀ ਦੀ ਸਹੀ ਤੇ ਸੰਜਮੀ ਵਰਤੋਂ ਵਾਕਈ ਬਹੁਤ ਜ਼ਰੂਰੀ ਹੈ।
ਪਾਣੀ ਦੀ ਸੰਜਮੀ ਵਰਤੋਂ ਵਾਕਈ ਬਹੁਤ ਜ਼ਰੂਰੀ ਹੈ।
ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਜਿੰਨਾ ਹੋ ਸਕੇ ਪਾਣੀ ਦੀ ਸੰਜਮ ਨਾਲ ਵਰਤੋਂ ਕਰੀਏ ਤੇ ਇਸ ਦੀ ਬਚਤ ਕਰੀਏ।
ਅਗਲੀ ਚਿੱਠੀ ਵੀ ਪਾਣੀ ਦੀ ਸੰਜਮੀ ਵਰਤੋਂ ਦੀ ਪ੍ਰੇਰਣਾ ਦੇਣ ਵਾਲੀ ਕਹਾਣੀ ਬਾਰੇ ਹੈ।
ਜੀ।
ਕਾਲ ਝਰਾਣੀ ਤੋਂ ਰਜਵਿੰਦਰਪਾਲ ਸ਼ਰਮਾ ਨੂੰ ਸਤਰੰਗ ਵਿੱਚ ਹਰਿੰਦਰ ਸਿੰਘ ਗੋਗਨਾ ਦੀ ਕਹਾਣੀ ਪਾਣੀ ਦੀ ਕਦਰ ਬਹੁਤ ਚੰਗੀ ਲੱਗੀ। ਰਜਵਿੰਦਰਪਾਲ ਸ਼ਰਮਾ ਦਾ ਸੁਝਾਅ ਹੈ ਕਿ ਅਧਿਆਪਕ ਸਕੂਲਾਂ ਵਿੱਚ ਸਵੇਰ ਦੀ ਸਭਾ ਦੌਰਾਨ ਅਜਿਹੀਆਂ ਕਹਾਣੀਆਂ ਵਿਦਿਆਰਥੀਆਂ ਨੂੰ ਸੁਣਾਉਣ ਤਾਂ ਕਿ ਪਾਣੀ ਦੀ ਸੁਚੱਜੀ ਤੇ ਸੰਜਮੀ ਵਰਤੋਂ ਬਾਰੇ ਬੱਚੇ ਵੀ ਪ੍ਰੇਰਣਾ ਲੈ ਸਕਣ।
ਇਹ ਗੱਲ ਬਿਲਕੁਲ ਠੀਕ ਹੈ ਕਿ ਅਧਿਆਪਕ ਜੋ ਕਹਿੰਦੇ ਨੇ ਬੱਚੇ ਉਹਨੂੰ ਬਹੁਤ ਛੇਤੀ ਗ੍ਰਹਿਣ ਕਰਦੇ ਨੇ ਤੇ ਉਵੇਂ ਹੀ ਉਹ ਕੰਮ ਕਰਦੇ ਨੇ। ਮੈਂ ਤੁਹਾਨੂੰ ਆਪਣੀ ਗੱਲ ਦੱਸਦੀ ਹਾਂ, ਮੇਰਾ ਵੱਡਾ ਪੁੱਤਰ ਜਿਹੜਾ ਉਹ ਰੋਟੀ ਖਾਣ ਵੇਲੇ ਛੋਟੇ ਹੁੰਦਿਆਂ ਮੈਨੂੰ ਬਹੁਤ ਪਰੇਸ਼ਾਨ ਕਰਦਾ ਸੀ। ਕਦੇ ਕਹਿੰਦਾ ਸੀ ਆਹ ਚੀਜ਼ ਨਹੀਂ ਖਾਣੀ, ਕਦੇ ਕਹਿਣਾ ਆਹ ਨਹੀਂ ਖਾਣਾ, ਤੇ ਮੈਂ ਬਹੁਤ ਪਰੇਸ਼ਾਨ ਸੀ। ਤੇ ਇੱਕ ਦਿਨ ਸਕੂਲੋਂ ਆਇਆ, ਆ ਕੇ ਮੈਨੂੰ ਦੱਸਣ ਲੱਗਿਆ ਕਿ ਮੰਮੀ, ਮੈਡਮ ਨੇ ਕਿਹਾ ਕਿ ਤੁਹਾਡੀ ਰੋਟੀ ਦੇ ਵਿੱਚ ਪੰਜ ਰੰਗ ਹੋਣੇ ਚਾਹੀਦੇ ਨੇ। ਪੰਜ ਤੋਂ ਮੇਰਾ ਖਿਆਲ ਮਤਲਬ ਸੀ ਦਹੀਂ, ਸਲਾਦ, ਭੂਰੇ ਰੰਗ ਦੀ ਰੋਟੀ, ਹੈ ਨਾ, ਦਹੀਂ ਚਿੱਟਾ ਹੋ ਗਿਆ ਤੇ ਸਲਾਦ ਹਰੇ ਰੰਗ ਦਾ ਹੋ ਗਿਆ, ਸਬਜ਼ੀ ਪੀਲੀ ਹੋ ਗਈ। ਇਸ ਤਰ੍ਹਾਂ ਅੱਗੇ ਤੋਂ ਇਹ ਗੱਲ ਹੋਈ ਕਿ ਜਦ ਵੀ ਮੈਂ ਰੋਟੀ ਦੇਣੀ, ਪਹਿਲਾਂ ਉਹਨੇ ਪੰਜ ਰੰਗ ਦੇਖਣੇ ਤੇ ਮੇਰਾ ਮਸਲਾ ਹੱਲ ਹੋ ਗਿਆ। ਮੈਨੂੰ ਲੱਗਦਾ ਕਿ ਪਾਣੀ ਦੀ ਸੰਜਮੀ ਵਰਤੋਂ 'ਚ ਵੀ ਅਧਿਆਪਕ ਬੱਚਿਆਂ ਨੂੰ ਸਵੇਰ ਦੀ ਸਭਾ ਵਿੱਚ ਇਸ ਗੱਲ ਲਈ ਪ੍ਰੇਰਿਤ ਕਰ ਸਕਦੇ ਨੇ ਕਿ ਉਹ ਵਾਧੂ ਪਾਣੀ ਨਾ ਵਹਾਉਣ ਤੇ ਉਹ ਆਪ ਹੀ ਨਹੀਂ, ਆਪਣੇ ਘਰਦਿਆਂ ਨੂੰ ਵੀ ਇਸ ਗੱਲ ਲਈ ਸੁਚੇਤ ਕਰਨ ਕਿ ਪਾਣੀ ਨੂੰ ਅਜਾਈਂ ਨਾ ਗਵਾਉਣ ਤੇ ਉਹਦੀ ਜਿਹੜੀ ਹੈ ਸੰਜਮੀ ਵਰਤੋਂ ਕਰਨ।
ਜੀ ਬਿਲਕੁਲ। ਅਗਲਾ ਖਤ ਗੁਰੂ ਕੀ ਨਗਰੀ ਅੰਮ੍ਰਿਤਸਰ ਤੋਂ ਸੁਮੀਤ ਸਿੰਘ ਹੋਰਾਂ ਦਾ ਹੈ। ਉਹਨਾਂ ਨੇ ਲਿਖਿਆ ਹੈ ਕਿ ਦਸਤਕ ਅੰਕ 'ਚ ਛਪਿਆ ਡਾਕਟਰ ਚੰਦਰ ਤ੍ਰਿਖਾ ਦਾ ਲੇਖ ਪਾਸ਼ ਦਾ ਸਿਆਸੀ ਰੰਗਮੰਚ ਬੜਾ ਚੰਗਾ ਲੱਗਿਆ।
ਸੁਮੀਤ ਜੀ, ਤੁਹਾਨੂੰ ਇਹ ਲੇਖ ਚੰਗਾ ਲੱਗਿਆ, ਉਹਦੇ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ।
ਸੁਮੀਤ ਸਿੰਘ ਹੋਰੀ ਲਿਖਦੇ ਨੇ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੀ ਇਨਕਲਾਬੀ ਵਿਚਾਰਧਾਰਾ, ਸ਼ਖਸੀਅਤ ਅਤੇ ਸ਼ਹਾਦਤ ਤੋਂ ਪ੍ਰਭਾਵਿਤ ਪਾਸ਼ ਨੇ ਆਪਣੀ ਕਵਿਤਾ ਜ਼ਰੀਏ ਫਿਰਕੂ ਤਾਕਤਾਂ ਨੂੰ ਪੂਰੀ ਨਿਡਰਤਾ ਨਾਲ ਵੰਗਾਰਿਆ। ਉਸਨੇ ਨੌਜਵਾਨਾਂ ਅਤੇ ਕਿਰਤੀਆਂ ਨੂੰ ਹਰ ਤਰ੍ਹਾਂ ਦੀ ਸਾਮਰਾਜੀ ਲੁੱਟ ਖਿਲਾਫ ਡਟਣ ਲਈ ਪ੍ਰੇਰਿਆ।
ਤੁਹਾਨੂੰ ਪਾਸ਼ ਦੀ ਕਵਿਤਾ ਸਭ ਤੋਂ ਖਤਰਨਾਕ ਧਿਆਨ 'ਚ ਹੋਵੇਗੀ, ਉਹ ਕਵਿਤਾ ਮੈਨੂੰ ਬਹੁਤ ਚੰਗੀ ਲੱਗਦੀ ਹੈ। ਤੁਸੀਂ ਉਹਦੀਆਂ ਕੁਝ ਸਤਰਾਂ ਮੈਨੂੰ ਸੁਣਾ ਸਕਦੇ ਹੋ?
ਜੀ ਬਿਲਕੁਲ।
ਮੈਨੂੰ ਹੀ ਨਹੀਂ, ਸਾਡੇ ਦਰਸ਼ਕਾਂ ਨੂੰ ਵੀ।
ਜੀ ਬਿਲਕੁਲ। ਸਭ ਤੋਂ ਖਤਰਨਾਕ ਹੁੰਦਾ ਹੈ ਮੁਰਦਾ ਸ਼ਾਂਤੀ ਨਾਲ ਭਰ ਜਾਣਾ, ਨਾ ਹੋਣਾ ਤੜਪਦਾ ਸਭ ਸਹਿਣ ਕਰ ਜਾਣਾ, ਘਰਾਂ ਤੋਂ ਨਿਕਲਣਾ ਕੰਮ ਤੇ ਤੇ ਕੰਮ ਤੋਂ ਘਰ ਜਾਣਾ, ਸਭ ਤੋਂ ਖਤਰਨਾਕ ਹੁੰਦਾ ਹੈ ਸਾਡੇ ਸੁਪਨਿਆਂ ਦਾ ਮਰ ਜਾਣਾ, ਸਾਡੇ ਸੁਪਨਿਆਂ ਦਾ ਮਰ ਜਾਣਾ।
ਸਾਡੇ ਸੁਪਨਿਆਂ ਦਾ ਮਰ ਜਾਣਾ। ਇਹ ਕਵਿਤਾ ਪੰਜਾਬੀ 'ਚ ਤਾਂ ਲੋਕਪ੍ਰਿਯ ਹੈ ਹੀ, ਹੋਰ ਭਾਸ਼ਾਵਾਂ 'ਚ ਅਨੁਵਾਦ ਹੋ ਕੇ ਵੀ ਬਹੁਤ ਲੋਕਪ੍ਰਿਯ ਹੈ। ਲੋਕੀ ਇਸ ਕਵਿਤਾ ਨੂੰ ਜਿਹੜਾ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਰਵਨੀਤ, ਪਾਸ਼ ਇੱਕ ਅਜਿਹਾ ਕਵੀ ਹੈ ਜੋ ਲੋਕਾਈ ਦੇ ਮਨਾਂ ਵਿੱਚ ਬੇਬਾਕ ਇਨਕਲਾਬੀ ਕਵੀ ਵਜੋਂ ਜਿਉਂਦਾ ਹੈ ਤੇ ਹਮੇਸ਼ਾ ਜਿਉਂਦਾ ਰਹੇਗਾ।
ਜੀ ਬਿਲਕੁਲ। ਪ੍ਰੋਫੈਸਰ ਮੋਹਨ ਸਿੰਘ ਹੋਰਾਂ ਨੂੰ ਪ੍ਰਿੰਸੀਪਲ ਸਰਵਣ ਸਿੰਘ ਵੱਲੋਂ ਵੱਡ ਉਮਰੇ ਦੌੜਾਕ ਫੌਜਾ ਸਿੰਘ ਬਾਰੇ ਲਿਖਿਆ ਲੇਖ ਬੜਾ ਪਸੰਦ ਆਇਆ।
ਪ੍ਰੋਫੈਸਰ ਮੋਹਨ ਸਿੰਘ ਜੀ, ਤੁਹਾਨੂੰ ਫੌਜਾ ਸਿੰਘ ਬਾਰੇ ਲੇਖ ਪਸੰਦ ਆਇਆ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਫੌਜਾ ਸਿੰਘ ਦੀ ਸ਼ਖਸੀਅਤ ਹੈ ਹੀ ਇੰਨੀ ਪ੍ਰੇਰਨਾਦਾਇਕ ਕਿ ਤੁਸੀਂ ਉਸ ਤੋਂ ਕੁਝ ਨਾ ਕੁਝ ਸਿੱਖਦੇ ਹੋ। ਜੇਕਰ ਫੌਜਾ ਸਿੰਘ ਹੋਰੀ ਇਸ ਉਮਰੇ ਦੌੜਨਾ ਨਾ ਸ਼ੁਰੂ ਕਰਦੇ ਤਾਂ ਸ਼ਾਇਦ ਉਹਨਾਂ ਦੀ ਸ਼ਖਸੀਅਤ ਦਾ ਇਹ ਹਾਂਦਰੂ ਪੱਖ ਸਾਡੇ ਸਾਹਮਣੇ ਨਹੀਂ ਸੀ ਆਉਣਾ। ਕਹਿੰਦੇ ਨੇ ਕਿ ਜੇ ਬੰਦਾ ਦੌੜ ਸਕਦਾ ਤਾਂ ਉਮਰ ਭਾਵੇਂ ਕੋਈ ਵੀ ਹੋਵੇ, ਉਸ ਨੂੰ ਦੌੜਨਾ ਜ਼ਰੂਰ ਚਾਹੀਦਾ। ਜੇ ਦੌੜ ਨਹੀਂ ਸਕਦਾ ਤੇ ਤੁਰਨਾ ਤਾਂ ਜ਼ਰੂਰ ਚਾਹੀਦਾ। ਪ੍ਰੋਫੈਸਰ ਮੋਹਨ ਸਿੰਘ ਹੋਰਾਂ ਨੇ ਖੱਤ 'ਚ ਲਿਖਿਆ ਹੈ ਕਿ ਉਹਨਾਂ ਦੇ ਮਾਪੇ ਹਰ ਥਾਂ ਪੈਦਲ ਜਾਂਦੇ ਸੀ, ਇੱਥੋਂ ਤੱਕ ਕਿ ਹੋਲੇ ਮਹੱਲੇ ਵੇਲੇ ਪੰਜ ਸੌ ਕਿਲੋਮੀਟਰ ਆਉਣ ਜਾਣ ਦਾ ਸਫ਼ਰ ਵੀ ਉਹ ਪੈਦਲ ਹੀ ਪੂਰਾ ਕਰਦੇ ਸੀਗੇ ਤੇ ਉਹਨਾਂ ਨੂੰ ਤਕਰੀਬਨ ਪੰਦਰਾਂ ਦਿਨ ਇਹ ਲੱਗ ਜਾਂਦੇ ਸੀ ਸਫ਼ਰ ਕਰਨ 'ਚ।
ਦਰਅਸਲ ਉਸ ਵੇਲੇ ਸਾਧਨ ਵੀ ਕੋਈ ਬਹੁਤੇ ਨਹੀਂ ਸੀ ਹੁੰਦੇ ਤੇ ਲੋਕਾਂ ਨੂੰ ਤੁਰਨ ਦਾ ਚਾਅ ਵੀ ਹੁੰਦਾ ਸੀ ਤੇ ਲੋਕ ਤੰਦਰੁਸਤ ਵੀ ਹੁੰਦੇ ਸੀ, ਤੇ ਹੁਣ ਵੀ ਇਹ ਹੋਣਾ ਚਾਹੀਦਾ। ਸਗੋਂ ਦੌੜਨ ਤੇ ਕਿਹੜਾ ਕੋਈ ਖਰਚ ਆਉਂਦਾ ਹੈ, ਤੇ ਦੌੜਨਾ ਸਮੁੱਚੇ ਸਰੀਰ ਲਈ ਪੂਰੀ ਵਧੀਆ ਕਸਰਤ ਹੈ। ਮੈਂ ਕਿਸੇ ਨੂੰ ਕਹਿੰਦੇ ਸੁਣਿਆ ਸੀ ਕਿ ਦੌੜ ਨਹੀਂ ਸਕਦੇ ਤਾਂ ਤੁਰੋ, ਤੁਰ ਵੀ ਨਹੀਂ ਸਕਦੇ ਤਾਂ ਰੁੜੋ।
ਰੁੜਨ ਤੋਂ ਕੀ ਮਤਲਬ?
ਰੁੜੋ ਮਤਲਬ ਕੁਝ ਨਾ ਕੁਝ ਜ਼ਰੂਰ ਕਰਦੇ ਰਹੋ, ਸਰੀਰਕ ਕਸਰਤ ਜਾਂ ਫਿਰ ਸਰੀਰਕ ਕੰਮ ਤੇ ਮਾਨਸਿਕ ਕੰਮ ਨਾਲ ਵੀ ਇਹ ਜਾ ਜੁੜਦਾ, ਕਿਸੇ ਵੀ ਤਰੀਕੇ ਨਾਲ ਜੋੜ ਲਓ।
ਚਲੋ ਜੇ ਕਸਰਤ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਘਰ ਦੇ ਕੰਮ ਜ਼ਰੂਰ ਕਰੋ, ਇਹਦੇ ਨਾਲ ਵੀ ਕੁਝ ਹੱਦ ਤੱਕ ਕਸਰਤ ਹੋ ਹੀ ਜਾਂਦੀ ਹੈ। ਅੱਛਾ, ਫੌਜਾ ਸਿੰਘ ਦੀ ਜਿਹੜੀ ਹੈ ਜ਼ਿੰਦਗੀ ਤੁਹਾਨੂੰ ਇਹ ਵੀ ਸਿੱਖਿਆ ਦਿੰਦੀ ਹੈ ਕਿ ਤੁਸੀਂ ਕਿਵੇਂ ਸਕਾਰਾਤਮਕ ਰਵੱਈਆ ਅਪਣਾ ਕੇ ਅੰਤਾਂ ਦੇ ਨਿੱਜੀ ਦੁੱਖ ਪੀੜਾ ਚੋਂ ਵੀ ਬਾਹਰ ਨਿਕਲ ਸਕਦੇ ਹੋ। ਉਹਨਾਂ ਦੀ ਜ਼ਿੰਦਗੀ ਦਾ ਫਲਸਫਾ ਦੇਖੋ ਕਿੰਨਾ ਅਰਥਪੂਰਨ ਹੈ। ਉਹਨਾਂ ਦਾ ਕਹਿਣਾ ਹੈ, ਸੱਚ ਦੇ ਨੇੜੇ ਰਹੋ, ਕਿਸੇ ਦਾ ਦਿਲ ਨਾ ਦੁਖਾਓ, ਵਾਧੂ ਉਲਝੋ ਨਾ। ਜਦੋਂ ਗੱਲ ਬਹਿਸ 'ਚ ਪੈ ਜਾਂਦੀ ਹੈ ਤਾਂ ਮਾਮਲਾ ਖਰਾਬ ਹੋ ਜਾਂਦਾ ਹੈ। ਰੱਬ ਬਹਿਸ ਵਿੱਚ ਨਹੀਂ, ਰਜ਼ਾਮੰਦੀ ਵਿੱਚ ਹੈ।
ਜੀ ਬਿਲਕੁਲ, ਰਜ਼ਾਮੰਦੀ 'ਚ ਹੈ। ਜੇ ਕੋਈ ਕਹੇ ਕਿ ਮੈਂ ਹਾਥੀ ਨੂੰ ਉੱਡਦੇ ਦੇਖਿਆ ਤਾਂ ਬਿਲਕੁਲ ਬਹਿਸ ਨਹੀਂ ਕਰਨੀ, ਕਹਿਣਾ ਹਾਂਜੀ ਸਵੇਰੇ ਮੈਂ ਆਪਣੀ ਤਾਰ ਤੇ ਦੇਖਿਆ ਸੀ।
ਤੁਸੀਂ ਕਿਸੇ ਵੇਲੇ ਆਪਣੀ ਘਰ ਦੀ ਤਾਰ ਤੇ ਹਾਥੀ ਬੈਠਾ ਦੇਖਿਆ?
ਜੀ ਬਸ ਰਜ਼ਾਮੰਦੀ ਦੀ ਗੱਲ ਹੀ ਹੈ।
ਨਹੀਂ, ਬੜਾ ਸੋਹਣਾ ਵੈਸੇ ਤਰੀਕਾ ਹੈ ਇਹ ਦੂਜੇ ਨਾਲ ਸਹਿਮਤ ਹੋਣ ਦਾ। ਮੇਰਾ ਖਿਆਲ ਹੈ ਕਿ ਹੁਣ ਅਸੀਂ ਆਖਰੀ ਚਿੱਠੀ ਵੱਲ ਵਧੀਏ।
ਜੀ ਬਿਲਕੁਲ, ਇਹ ਚਿੱਠੀ ਨਾਲੋਂ ਆਪਾਂ ਇਸ ਸੁਝਾਅ ਜ਼ਿਆਦਾ ਕਹਿ ਸਕਦੇ ਹਾਂ।
ਜੀ।
ਚਾਨਣਦੀਪ ਸਿੰਘ ਔਲਖ ਹੋਰੀਂ ਲਿਖਦੇ ਨੇ ਕਿ ਜੀ ਇਹ ਈਮੇਲ ਤੋਂ ਪਤਾ ਨਹੀਂ ਲਿਖਿਆ ਉਹਨਾਂ ਨੇ ਆਪਣਾ।
ਕਿੱਥੋਂ ਕਿੱਥੋਂ ਲਿਖ ਰਹੇ ਨੇ ਚਿੱਠੀ? ਅੱਛਾ ਦਰਸ਼ਕੋ ਜੀ, ਤੁਸੀਂ ਅੱਗੇ ਚਿੱਠੀ ਲਿਖਦੇ ਹੋ ਤਾਂ ਸਾਨੂੰ ਇਹ ਜ਼ਰੂਰ ਲਿਖੋ ਕਿ ਤੁਸੀਂ ਕਿੱਥੋਂ ਚਿੱਠੀ ਲਿਖ ਰਹੇ ਹੋ।
ਹਾਂਜੀ, ਔਲਖ ਜੀ ਲਿਖਦੇ ਨੇ ਕਿ ਕਣਕ ਦੀ ਵਾਢੀ ਸ਼ੁਰੂ ਹੋ ਚੁੱਕੀ ਹੈ, ਪਰ ਗਰਮੀ ਦੇ ਇਸ ਮੌਸਮ ਵਿੱਚ ਅਕਸਰ ਪੱਕੀ ਫਸਲ ਨੂੰ ਅੱਗ ਲੱਗਣ ਦਾ ਖਤਰਾ ਬਣਿਆ ਰਹਿੰਦਾ ਹੈ। ਕਿਸਾਨਾਂ ਨੇ ਛੇ ਮਹੀਨੇ ਮਿਹਨਤ ਕਰਕੇ ਫਸਲ ਪਾਲੀ ਹੁੰਦੀ ਹੈ।
ਜੀ।
ਪਰ ਇੱਕ ਛੋਟੀ ਜਿਹੀ ਅਣਗਹਿਲੀ ਸਭ ਕੁਝ ਸੁਆਹ ਕਰ ਸਕਦੀ ਹੈ ਤੇ ਉਹਨਾਂ ਦਾ ਬਿਜਲੀ ਮਹਿਕਮੇ ਨੂੰ ਵੀ ਬੇਨਤੀ ਹੈ ਕਿ ਬਿਜਲੀ ਦੀਆਂ ਢਿੱਲੀਆਂ ਤਾਰਾਂ, ਸਵਿੱਚਾਂ ਤੋਂ ਨਿਕਲਣ ਵਾਲੀ ਚੰਗਿਆੜੀ ਜਾਂ ਕਿਸੇ ਸ਼ਰਾਰਤੀ ਅਨਸਰ ਦੀ ਕਾਰਵਾਈ ਕਾਰਨ ਭਾਰੀ ਨੁਕਸਾਨ ਹੋ ਸਕਦਾ ਹੈ, ਇਸ ਲਈ ਇਸ ਦਾ ਧਿਆਨ ਰੱਖਿਆ ਜਾਵੇ। ਕਣਕ ਸਿਰਫ ਸਾਡਾ ਹੀ ਭੋਜਨ ਨਹੀਂ, ਸਗੋਂ ਪਸ਼ੂਆਂ ਦੇ ਚਾਰੇ ਦਾ ਜ਼ਰੀਆ ਵੀ ਹੈ। ਇਸ ਲਈ ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਫਸਲ ਨੂੰ ਅੱਗ ਤੋਂ ਬਚਾਉਣ ਲਈ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ। ਬਚਾਅ ਲਈ ਖੇਤਾਂ ਵਿੱਚ ਬਿਜਲੀ ਸਪਲਾਈ ਬੰਦ ਰੱਖਣੀ ਚਾਹੀਦੀ ਹੈ, ਟਰਾਂਸਫਾਰਮਰਾਂ ਦੇ ਆਲੇ ਦੁਆਲੇ ਦੀ ਕਣਕ ਪਹਿਲਾਂ ਕੱਟ ਲੈਣੀ ਚਾਹੀਦੀ ਹੈ ਤੇ ਪਾਣੀ ਦਾ ਵੀ ਪ੍ਰਬੰਧ ਰੱਖਣਾ ਚਾਹੀਦਾ ਹੈ।
ਜੀ। ਜਿਹੜੇ ਚਾਨਣਦੀਪ ਸਿੰਘ ਔਲਖ ਹੋਰਾਂ ਨੇ ਸੁਝਾਅ ਦਿੱਤੇ ਨੇ, ਸਾਡੇ ਕਿਸਾਨ ਵੀਰਾਂ ਨੂੰ ਤੇ ਬਿਜਲੀ ਵਿਭਾਗ ਨੂੰ ਇਸ ਤੇ ਗੌਰ ਜ਼ਰੂਰ ਕਰਨੀ ਬਣਦੀ ਹੈ। ਗੌਰ ਹੀ ਨਹੀਂ ਕਰਨੀ ਬਣਦੀ, ਸਗੋਂ ਜਿਹੜੇ ਉਹਨਾਂ ਨੇ ਸੁਝਾਅ ਦਿੱਤੇ ਨੇ ਉਹਨਾਂ ਤੇ ਅਮਲ ਵੀ ਕਰਨਾ ਬਣਦਾ ਹੈ। ਲਓ ਜੀ, ਪ੍ਰੋਗਰਾਮ ਦਾ ਸਮਾਂ ਹੁਣ ਸਮਾਪਤ ਹੋ ਰਿਹਾ ਹੈ। ਅਗਲੇ ਹਫਤੇ ਫਿਰ ਮਿਲਾਂਗੇ ਤੁਹਾਡੀਆਂ ਨਵੀਆਂ ਚਿੱਠੀਆਂ ਦੇ ਨਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ। ਬਹੁਤ ਬਹੁਤ ਸ਼ੁਕਰੀਆ।
ਬਹੁਤ ਸ਼ੁਕਰੀਆ।